ਮੈਨੂੰ ਪਹਿਲਾਂ ਕਿਸੇ ਨੇ ਪੁੱਛਿਆ ਸੀ ਕਹਿੰਦੇ ਬਾਹਰ ਤਾਂ ਬੜੀ ਟੌਰ ਹੈ ਬਾਹਰ ਤਾਂ ਬੜੇ ਵੱਲੇ ਵੱਲੇ ਆ ਇੱਜ਼ਤ ਹੈ ਜੋ ਘਰੇ ਜਾਣੇ ਇੱਜ਼ਤ ਵਾਦਾ ਵਾਦਾ ਘਾਟਾ ਕੋਈ ਮਹਿਸੂਸ ਕਰਦੇ ਹੋ ਮੈਂ ਕਿਹਾ ਜੀ ਜਿਹਨੇ ਦੁਨੀਆਦਾਰੀ ਚੱਲਦੀ ਉਹਵੇਂ ਹੀ ਅਸੀਂ ਆ ਆਮ ਘਰਾਂ ਚ ਉੱਠੇ ਹੋਏ ਆ ਜੀ ਆਮ ਲੋਕਾਂ ਕਮਾਂਗੂ ਰਹਿੰਦੇ ਆ ਆਮ ਜ਼ਿੰਦਗੀ ਹੈ ਕੋਈ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਪੈਦਾ ਨਹੀਂ ਹੋਏ ਮਿਹਨਤਾਂ ਕਰਕੇ ਖੇਤੀਆਂ ਕਰਕੇ ਦਸਵੀਂ ਸਾਈਕਲ ਤੇ ਫਿਰ ਬਾਜ ਮੈਂ ਵੀ ਬੀਕੌਮ ਚਾਹ ਲੈ ਲਿਆ ਉਹ ਬੱਸ ਦੀ ਛੱਤ ਤੇ ਕਿਉਂਕਿ ਸਟੂਡੈਂਟਾਂ ਦਾ ਚੜ ਨਹੀਂ ਦਿੰਦੇ ਅੰਦਰ ਤਾਂ ਕਹਿੰਦੇ ਨਾ ਛੱਤ ਤੇ ਚਲੋ ਸੋ ਉਸ ਤੋਂ ਬਾਅਦ ਜ਼ਿੰਮੇਵਾਰੀ ਐਸ ਲੈਵਲ ਦੀ ਆ ਗਈ ਕਿ ਜਿਹੜਾ ਮੁੱਖ ਮੰਤਰੀ ਦਾ ਉਹਦਾ ਬਹੁਤ ਵੱਡਾ ਸਟੇਟ ਦਾ ਹੈ ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਹੈ ਸਾਡੀ ਸਾਢੇ 3 ਕਰੋੜ ਦੰਦਾ ਉਹਨਾਂ ਦਾ ਕਸਟੋਡੀਅਨ ਬਣਨਾ ਫਿਰ ਉਹਨਾਂ ਨੂੰ ਹਰ ਇੱਕ ਨੂੰ ਖੁਸ਼ ਰੱਖਣਾ ਬੜਾ ਔਖਾ ਕੰਮ ਹੈ ਪਰ ਉਹ ਕਹਿੰਦੇ ਹਨ ਕਿ ਜਿਹੜਾ ਚੁੰਝ ਦਿੰਦਾ ਹੈ ਉਹ ਚੋਗਾ ਵੀ ਦਿੰਦਾ ਹੈ ਜਿਹੜਾ ਕੋਈ ਪਰਮਾਤਮਾ ਜੀ ਕੋਈ ਅਹੁਦਾ ਦਿੰਦਾ ਹੈ ਤਾਂ ਉਹਨੂੰ ਨਿਭਾਉਣ ਦਾ ਸਮੱਤ ਵਿਧੀ ਵਿਧਾਨ ਵੀ ਦਿੰਦਾ ਨਾਲ ਐਵੇਂ ਨਹੀਂ ਕਿਸੇ ਤੋਂ ਕੰਮ ਲੈਂਦਾ ਉਹ ਕਿਸੇ ਦੀ ਡਿਊਟੀ ਲਾਉਂਦਾ ਆਪ ਤਾਂ ਦੇਖੋ ਰੱਬ ਨੇ ਆਪ ਤਾਂ ਆਉਣਾ ਨਹੀਂ ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਹੋਈ ਕੋਈ ਕੰਮ ਕਰਾਉਂਦਾ ਸੋ ਜੋ ਇੱਜ਼ਤ ਮਾਨ ਕਰ ਬਣਿਆ ਹੋਇਆ ਮੈਂ ਤਾਂ ਇਹੀ ਕਹਿਣਾ ਉਹਨਾਂ ਘਰੇ ਜਾ ਕੇ ਵੀ ਸ਼ੀਸ਼ੇ ਮੂਰੇ ਘੜ ਕੇ ਵੀ ਕਿ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਇੰਨੀ ਕੁ ਬਣੀ ਰਹੇ ਭਾਵੇਂ ਬਦੇ ਨਾ ਪਰ ਘਟੇ ਨਾ ਪਰ ਹਾਂ ਤੁਹਾਡਾ ਸਵਾਲ ਜਿਹੜਾ ਉਹ ਇਹ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਹਦੇ ਮੈਂ ਕਹਿ ਦਿੰਦਾ ਵੀ ਭਾਈ ਘਰੇ ਆ ਕੇ ਹੁਣ ਪਾ ਤੇ ਆਪਣੇ ਆਪਣਾ ਵੀ ਗੱਲ ਕਰ ਲੈਣਾ ਵੀ ਘਰੇ ਆ ਕੇ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈ ਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਕੋਈ ਮੇਰੇ ਕਿਤੇ ਫੰਕਸ਼ਨ ਤੇ ਗਿਆ ਬੜਾ ਜਮੀਆਂ ਜਿੱਥੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਤੇ ਸਟੂਡੈਂਟ ਵੀ ਕਹਣ ਜੋ ਸਰ ਯੂ ਆਰ ਜੀਨੀਅਸ ਫਰੋਂ ਨਾ ਤਮਕਾ ਚਲੋ ਤਾਰੀਫ ਰੀਕ ਨੂੰ ਚੰਗੀ ਲੱਗਦੀ ਹੈ अद्धे घंटे बाद मैं घर गया जानसार पहला डायलॉग सी थोनों आकल नहीं आ सकती मैं क्या यार मैं सोचा अद्धा घंटा पहला तो मैंने जीनिया से कही जानते लोग मैं कि हो गया तौलिया देखो कितने सिटके गया हूं तौली धर्म की जगह है और चप्पल देखो कितने पे मैं जी कोई गल नहीं अगे तो तौलिया ज्यादा तोरद्या करा सो यह यूनीवर्सल ट्रुथ है ਔਰ ਅੱਜ ਵਿਮਨ ਦਿ ਹੈ ਕੁਛ ਬੋਲ ਵੀ ਨਾ ਸਾਡੇ ਭਾਈ ਥੋੜਾ ਦੇਣਾ ਅੱਜ ਨਾ ਠੀਕ ਹੈ ਨਾ ਸੋ ਪਰ ਇਹ ਵੀ ਗੱਡੀ ਦੇ ਦੋ ਪਹੀਏ ਨੇ ਗ੍ਰਸਤੀ ਜੀਵਨ ਜਿਹੜਾ ਪਹੀਏ ਦੋਨੇ ਹੀ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ ਨਹੀਂ ਤਾਂ ਫਿਰ ਦੇਖ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂਦਰ ਗੱਡੀ ਨਹੀਂ ਚੱਲਦੀ ਫਿਰ ਸੋ ਉਹ ਕਹਿੰਦੇ ਵੀ ਓਬਾਮੇ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ ਕਿ ਸਾਰੀ ਦੁਨੀਆ ਮੈਂ ਥੋੜਾ ਡਰਦੀ ਆ ਕਿ ਨਾ ਮੈਂ ਮਸ਼ਾਲ ਬਵਾਮਾ ਤੋਂ ਡਰਦਾ ਹਾਂ ਹੈ ਨਾ ਪਤਾ ਨਹੀਂ ਕੀ ਰੋਬ ਜਾਂ ਹੁੰਦਾ ਇਹ ਨਾ ਕੁਝ ਕਹਿੰਨੀਓ ਸਾਨੂੰ ਤੁਸੀਂ ਉਹ ਡੱਡਾ ਡਰ ਮੇਰਾ ਇੱਕ ਦੋਸਤ ਹੈ ਉਹ ਪਿੰਡ ਹੈ ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ ਮੈਂ ਕੀ ਕਹਿੰਦਾ ਯਾਰ ਮੈਂ ਅਮਰੀਕਾ ਵਾਲੀ ਤੇ ਰੋਬ ਬਹੁਤ ਮਾਰਦਾ ਮੈਂ ਕਿਹਾ ਅੱਛਾ ਕਹਿੰਦਾ ਜੇ ਨੂਨ ਮਿਰਚ ਘੱਟ ਹੋਵੇ ਮੈਂ ਥਾਲੀ ਭਗਾ ਕੇ ਮਾਰ ਦਾਂ ਕਹਾਂ ਮੈਂ ਕਿਹਾ ਅੱਛਾ ਕਹਿੰਦਾ ਜੀ ਮੈਂ ਦਰਦੂਰੂ ਪੀ ਕੇ ਆ ਜਾਾਂ ਕਹਿੰਦਾ ਫਿਰ ਜੁਰਾਬਾਂ ਜੁਰੂਬਾਂ ਉਹੀ ਲਾਉਂਦੀਆਂ ਮੇਰੀਆਂ ਹਣਾ ਮਗਾਛਾ ਕੰਨਵੀ ਜੇ ਉਹ ਕੁਝ ਕਹਦੇ ਆ ਆ ਲੈਉਣਾ ਮੈਂ ਮੈਂ ਐ ਲੈਉਂਦਾ ਹਾਜੀ ਨਹੀਂ ਟਾਈਮ ਹੈਗਾ ਜੀ ਮੈਨੂੰ ਕੰਨ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ ਮੈਂ ਕਿਹਾ ਅੱਛਾ ਫੇਰ ਤੂੰ ਪੁੱਛਣਾ ਕੀ ਚਾਹੁੰਦਾ ਕੰਨ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੂੰ ਕੰਨ ਨਾਲੇ ਕੁਝ ਕਹਿੰਦੀ ਨਹੀਂ ਮੈਂ ਕਿਹਾ ਵੀ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ ਸੋ ਭਾਈ ਬਚਾਈ ਰਹੇ ਬਸ ਜਿਉਂਦਿਆਂ ਬਸਦਿਆਂ ਰਹੋ ਕਿਉਂਕਿ ਤੁਸੀਂ ਜਗ ਜਨਮੀਆਂ ਹੋ ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਹੈ ਤੁਸੀਂ ਕਿਉਂਕਿ ਅਸੀਂ ਤਾਂ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਆ ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ ਤੁਹਾਡਾ ਹਰ ਵਕਤ ਘਰੇ ਹੀ ਰਹਿਣਾ ਫਿਰ ਅੱਗੇ ਗਰਸਤੀ ਨੂੰ ਸੰਭਾਲ ਲੈਣਾ ਬੱਚਿਆਂ ਨਾਲ ਜਾਂ ਕੌਣ ਆਉਂਦਾ ਕਰੇ ਕੀ ਉਹ ਕਹਿੰਦੇ ਆ ਨਾ ਕਿ ਘਰ ਤਾਂ ਬਣ ਜਾਂਦਾ ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ ਕਿ ਨਹੀਂ ਤਾਂ ਬੁਆਏਜ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਪੀ ਕੋਇਕ ਤੇ ਚੀਜ਼ ਪਈ ਐ ਕਿਤੇ ਚੀਜ਼ ਪਈ ਐ ਸੋ ਇਹ ਪਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ ਹਾਂ ਮੈਨੂੰ ਇੱਕ ਥੋੜਾ ਜਿਹਾ ਫਾਇਦਾ ਆ ਕਿ ਜਿਹੜੀ ਮੇਰੀ ਵਾਈਫ ਆ ਡਾਕਟਰ ਐ ਐਮ ਬੀਬੀਐਸ ਐ ਤੇ ਪੜੀ ਲਿਖੀ ਐ ਤੱਕ ਕਰਕੇ ਥੋੜਾ ਬਹੁਤ ਅ ਅ ਅੰਗਰੇਜ਼ੀ ਜਿ ਝੜਕ ਲੈਂਦੀ ਐ ਹੋਰ ਤਾਂ ਕੀ ਐ ਹਨਾ ਉਹ ਗੰਗਾ ਉਹ ਤਾਂ ਸੇਮ ਹੀ ਨੇ ਨਾ ਗੱਲਾਂ ਤਾਂ ਸੇਮ ਹੀ ਨੇ ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ ਫਿਰ ਸਮਾਜ ਦਾ ਅਸੀਂ ਹਿੱਸਾ ਤਾਂ ਸਮਾਜ ਦਾ ਜੋ ਸਮਾਜ ਨਾ ਹੁੰਦਾ ਜੋ ਜਿਵੇਂ ਸਮਾਜ ਰਹਿੰਦਾ ਉਮੀਦੀ ਵਿੱਚ ਅਸੀਂ ਰਹਨੇ ਆ ਕੋਈ ਅਸੀ ਗੱਲ ਨਹੀਂ ਪਰ ਹਾਂ ਵਿਸ਼ਵਾਸ ਪਿਆਰ ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ ਇਹ ਜਿਹੜਾ ਮੰਤਰ ਉਹ ਵਸਤੇ ਘਰਾਂ ਦੀ ਨਿਸ਼ਾਨੀ ਹੈ ਜੀ ਔਰ ਹਮੇਸ਼ਾ ਕਰ ਮੈਂ ਤਾਂ ਇਹ ਕਹਿਣਾ ਕਿ ਪੰਜਾਬ ਦੇ ਘਰ ਵਸਦੇ ਰਹਿਣ ਹਾਜ਼ਰ ਰਹਿਣ ਉਹ ਸਾਡਾ ਪੰਜਾ